ਤੁਸੀਂ ਸੋਚ ਨਹੀਂ ਸਕਦੇ ਮੈਂ ਦਿਲਾ ਕਿੱਦਾਂ ਦੀ ਜਗ੍ਹਾ ਤੇ ਖੜਾ ਆ। ਇਹ ਜਗ੍ਹਾ ਤੇ ਪਹੁੰਚਣ ਨੂੰ ਬਹੁਤ ਮੁਸ਼ਕਲਾਂ, ਬਹੁਤ ਜਾਣੀ ਕਿ ਲੋਕੀ ਪਾਸਪੋਰਟ ਵੀਜ਼ੇ ਚੱਕੀ ਫਿਰਦੇ ਆ ਕਿ ਸਾਡਾ ਵੀਜ਼ਾ ਲੱਗ ਜਾਵੇ ਇਸ ਜਗ੍ਹਾ ਦਾ। ਤੇ ਅਸੀਂ ਜਾਣੀ ਕਿ ਬੰਦਾ ਕੋਈ ਕਿਸਮਤ ਵਾਲਾ ਹੋਊਗਾ ਨਾ, ਲੱਕੀ ਬੰਦਾ ਇਹਨੂੰ ਕਹਿੰਦੇ ਆ, ਉਹੀ ਬੰਦਾ ਇੱਥੇ ਪਹੁੰਚ ਸਕਦਾ। ਕਿਉਂ ਮੋਟੇ? ਆਮ ਬੰਦਾ ਨਹੀਂ ਪਹੁੰਚ ਸਕਦਾ ਇਸ ਜਗ੍ਹਾ ਤੇ ਜਿੱਥੇ ਅਸੀਂ ਅੱਜ ਪਹੁੰਚ ਗਏ ਆ। ਤੁਸੀਂ ਉਹ ਇਮੈਜਿਨ ਕਰੋ ਕਿੱਥੇ ਆ, ਨੰਗਲ ਭਾਖੜਾ ਡੈਮ ਰੋਡ। ਇੱਥੇ ਬੰਦਾ ਆਮ ਨਹੀਂ ਪਹੁੰਚਦਾ। ਕਿਉਂ ਮੋਟੇ, ਦੱਸ ਮਾੜਾ ਜਿਹਾ।
ਨਾ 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 ਨਾ, ਸੁੱਖਾਂ ਸੁੱਖਣੀਆਂ ਪੈਂਦੀਆਂ।
ਹੈਂ, ਇਹ ਉਹ ਟਰੈਕ ਹੈ ਇੱਕ ਨਹੀਂ ਨਾ, ਔਰ ਆਪਣੇ ਦੋ ਨਹੀਂ ਚੱਲਦਾ ਸੀਗਾ ਲੰਬੂ ਦਾ, ਕੀ ਕਹਿੰਦੇ ਉਹਨੂੰ, ਕਰੋੜਪਤੀ। ਉਹਦੇ ਵਿੱਚ ਵੀ ਸਵਾਲ ਪੁੱਛਿਆ ਸੀ ਕਿ ਵਰਲਡ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਆ ਜਿੱਥੇ ਟ੍ਰੇਨ ਫ੍ਰੀ ਚੱਲਦੀ ਆ। ਇਹ ਯਾਨੀ ਕਿ ਨੰਗਲ ਤੋਂ ਭਾਖੜਾ ਡੈਮ ਤੱਕ ਜਿਹੜੀ ਫ੍ਰੀ ਟ੍ਰੇਨ ਚੱਲਦੀ, ਕੋਈ ਚਾਰਜ ਨਹੀਂ, ਕੋਈ ਟਿਕਟ ਨਹੀਂ। ਇਹ ਉਹ ਜਗ੍ਹਾ ਆ। ਇਹ ਜਿਹੜੀ ਟ੍ਰੇਨ ਆ ਇਸੇ ਟਰੈਕ ਤੋਂ ਲੰਘਦੀ ਆ ਸਵੇਰੇ 7 ਵਜੇ, ਉੱਧਰੋਂ ਮੁੜ ਕੇ ਆਉਂਦੀ ਆ 7:45 ਵਜੇ, ਫਿਰ ਇੱਧਰੋਂ ਆਣ ਕੇ ਤਿੰਨ ਗੇੜੇ ਲਾਉਂਦੀ ਆ, ਜਾਣੀ ਕਿ ਫ੍ਰੀ। ਯਾਨੀ ਕਿ ਜਦੋਂ ਆਪਾਂ ਘੁੰਮਦੇ ਏਰੀਏ ਦੇ ਵਿੱਚੋਂ ਵਿੱਚੋਂ ਟ੍ਰੇਨ ਲੰਘਦੀ, ਬਹੁਤ ਖੂਬਸੂਰਤ ਵਾਦੀਆਂ, ਓ ਮਾਈ ਗੋਡ, खूबसूरत पहाड़, ओ my God, साथ में पानी भाखड़ा डैम का, ओ my God, साथ में ਸੁਰੰਗ, ਓ ਮਾਈ ਗੋਡ, ਪੂਰੀ ਸ਼ਿਟ ਹੋਈ ਪਈ ਹੈ, ਹਿਟਮੈਨ ਹੋਈ ਪਈ ਹੈ। ਪੁੱਛੋ ਕਿੱਥੇ? ਨੰਗਲ ਤੋਂ ਭਾਖੜਾ ਡੈਮ ਜੋ ਟ੍ਰੇਨ ਚੱਲਦੀ ਆ, ਇਹ ਫ੍ਰੀ ਟ੍ਰੇਨ ਆ ਪੂਰੇ ਵਰਲਡ 'ਚ। ਇਸ ਟ੍ਰੇਨ ਦਾ ਕੋਈ ਵੀ ਚਾਰਜ ਨਹੀਂ, ਕੋਈ ਟਿਕਟ ਨਹੀਂ। ਤੇ ਇੱਧਰ ਪੈ ਗਿਆ ਨੰਗਲ, ਇੱਧਰ ਪੈ ਗਿਆ ਭਾਖੜਾ ਡੈਮ, ਤੇ ਆਹ ਸੁਰੰਗ ਆ ਪੂਰੇ 1 ਕਿਲੋਮੀਟਰ ਦੀ, ਇਹਦੇ ਵਿੱਚ ਦੀ ਟ੍ਰੇਨ ਲੰਘਦੀ ਆ। ਤੇ ਸੁਰੰਗ ਮੋਟੇ ਕਿੰਨੀ ਠੰਡੀ ਹੈ ਨਾ ਇਹ ਸੁਰੰਗ। ਇੱਥੇ ਮੈਂ ਖੜਾ ਮੇਰੇ ਹਿਸਾਬ ਨਾਲ ਪਿੱਛੇ, ਤੇ ਇੰਨੀ ਠੰਡੀ ਹਵਾ ਚੱਲ ਰਹੀ ਆ। ਮੈਂ ਕਹਿੰਦਾ ਰਾਤ ਜੇ ਰੁਕਣਾ ਪਵੇ ਇੱਥੇ, ਰਾਤ ਨੂੰ ਮੰਜਾ ਲਵਾ ਲਵੇ ਨਾ, ਏਸੀ ਆ, ਕਿੰਨੀ ਠੰਡੀ ਹਵਾ ਆਉਂਦੀ ਇੱਥੇ ਹਨਾ।
ਦਰੀਆਂ ਸੈੱਟ ਇੱਥੇ ਸੌ ਜਾਣਾ।
ਮੈਂ ਕਹਿੰਦਾ ਜਾ ਜਾ ਚੱਕ ਲਿਆ ਚਾਰ ਮੰਜੇ ਇੱਥੇ ਲਾ ਲਓ, ਹੈਂ। ਨਾਲ ਇਹ ਆ ਤੇ ਨਾਲ ਤੁਸੀਂ ਇਹ ਦੇਖੋ ਲਾਗੇ ਇੱਧਰ ਭਾਖੜਾ ਡੈਮ ਦਾ ਪਾਣੀ ਵੀ ਚੱਲਦਾ, ਤੇ ਵੱਡੀ ਨਹਿਰ ਜਿਹੜੀ ਆਪਣੇ ਆਉਂਦੀ ਆ ਰਾਜਸਥਾਨ ਨੂੰ, ਨਹਿਰ ਇੱਥੋਂ ਜਾਂਦੀ ਆ, ਸਰਹੰਦ ਵਾਲੀ ਹੋ ਗਈ। ਇਹ ਪਾਣੀ ਇੱਥੋਂ ਹੀ ਜਾਂਦਾ ਭਾਖੜੇ ਡੈਮ ਦਾ। ਤੇ ਅਸੀਂ ਉਸ ਸਥਾਨ ਤੇ ਪਹੁੰਚੇ ਆ ਜਿੱਥੇ ਆਮ ਬੰਦਾ ਪਹੁੰਚਣ ਨੂੰ ਬਹੁਤ ਮੁਸ਼ਕਲ ਆ, ਜਾਣੀ ਕਿਸਮਤ ਵਾਲਾ ਹੀ ਹੋਵੇ ਬੰਦਾ ਜਿਹੜਾ ਪਹੁੰਚਦਾ ਆ। ਆਮ ਕਿਸਮਤ ਤੋਂ ਜਾਂ ਕਹਿੰਦੇ ਜਿਹੜਾ ਬੰਦਾ ਲੱਕੀ ਆ ਬੰਦਾ ਉਹੀ ਪਹੁੰਚਦਾ। ਇਹ ਸੋਚ ਲਓ ਤੁਸੀਂ ਕਿ ਮੈਂ ਬਹੁਤ ਵੱਡਾ ਲੱਕੀ ਆ ਜੋ ਇਹ ਜਗ੍ਹਾ ਤੇ ਪਹੁੰਚਾ। ਤੇ ਇੱਧਰ ਦੇਖੋ, ਮਾਈ ਗੋਡ, ਪੂਰੀ ਸ਼ਿਟਮੈਨ ਹੋ ਗਈ ਆ। ਤੁਸੀਂ ਸੋਚ ਨਹੀਂ ਸਕਦੇ, ਲੋਕੀ ਬਾਹਰਲੇ ਮੁਲਕਾਂ 'ਚ ਮਲੇਸ਼ੀਆ, ਸਿੰਗਾਪੁਰ ਤੁਰੇ ਫਿਰਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਣੇ ਇੱਧਰ ਇੰਡੀਆ 'ਚ, ਪੰਜਾਬ 'ਚ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਬਹੁਤ ਚੀਜ਼ਾਂ ਆ। ਤੇ ਮੈਂ ਅੱਜ ਉਸ ਸਥਾਨ ਤੇ ਪਹੁੰਚ ਗਿਆ ਆ। ਹਾ ਹਾ ਹਾ, ਓ ਹੋ ਹੋ, ਬਹੁਤ ਠੰਡੀ ਹਵਾ ਆ ਰਹੀ ਆ। ਪੂਰਾ ਚਿਲਡ ਮਾਹੌਲ ਬਣਿਆ ਇੱਥੇ ਤਾਂ, ਬਹੁਤ ਚਿਲਡ ਮਾਹੌਲ ਪਹੁੰਚਾ ਹੋਇਆ ਇੱਧਰ ਤੋਂ। ਓ ਮਾਈ ਗੋਡ, ਇਤਨੀ ਬੜੀ ਸੁਰੰਗ, ਓ ਹੋ ਹੋ ਹੋ, ਬੜਾ ਠੰਡੀ ਹਵਾ ਆਉਂਦੀ ਅੰਦਰੋਂ ਐਨ। ये देखो, उस ओर आवाज मारोगे तो इस ओर आवाज पहुंचेगी आपकी। और साथ में नहर क्या दरिया ही चल रहा है। ओ my God, बाकी आपको पल पल की खबर देते रहेंगे हम, देखते रहो।
ਓ ਮਾਈ ਗੌਡ, ਇਹ ਸੁਰੰਗ ਵਾ ਜਿਹੜੀ ਕਿ ਨੰਗਲ ਤੋਂ ਭਾਖੜਾ ਡੈਮ ਤੱਕ ਜਾਂਦੀ ਆ। ਇਹ ਕਿੰਨੇ ਕਿਲੋਮੀਟਰ ਦਾ ਟਰੈਕ ਆ ਭਾਜੀ ਇਹ?
1 ਕਿਲੋਮੀਟਰ ਦੀ ਹੈ ਪੂਰੀ।
1 ਕਿਲੋਮੀਟਰ ਦੀ ਨਹੀਂ, ਸੁਰੰਗ ਤਾਂ ਨਹੀਂ 1 ਕਿਲੋਮੀਟਰ ਦੀ ਹੋਣੀ।
ਕਿਲੋਮੀਟਰ ਹੈ।
ਹੈਗੀ ਆ।
ਹੋਰ।
ਇਹ ਸੁਰੰਗ ਉਹ ਆ, ਇੱਧਰ ਪੈ ਜਾਂਦਾ ਭਾਖੜਾ ਡੈਮ, ਇੱਧਰ ਨੰਗਲ। ਤੇ ਇੱਥੇ ਟ੍ਰੇਨ ਫ੍ਰੀ ਚੱਲਦੀ ਆ, ਕੋਈ ਚਾਰਜ ਨਹੀਂ, ਕੋਈ ਟਿਕਟ ਨਹੀਂ। ਤੇ ਅਸੀਂ ਟ੍ਰੇਨ ਨੂੰ ਉਡੀਕਦੇ ਹਾਂ, ਚੜ੍ਹਨ ਨੂੰ ਖੜੇ ਇੱਥੋਂ। ਬਹੁਤ ਵਧੀਆ ਨਾਈਸ ਪਲੇਸ ਵਾ, ਦੇਖਣ ਵਾਲਾ ਆ। ਤੇ ਮੈਂ ਬਹੁਤ ਕਿਸਮਤ ਵਾਲਾ, ਬੰਦੇ ਕਿਸਮਤ ਵਾਲੇ ਹੀ ਪਹੁੰਚ ਸਕਦੇ ਆ, ਉਦਾਂ ਆਮ ਬੰਦਾ ਨਹੀਂ ਪਹੁੰਚ ਸਕਦਾ। ਲੋਕੀ ਬਾਹਰੋਂ ਵੀਜ਼ੇ ਲਵਾਉਣੇ, ਕਈਆਂ ਦੇ ਵੀਜ਼ੇ ਰਿਜੈਕਟ ਹੋ ਜਾਂਦੇ ਆ, ਫੇਰ ਤਾਂ ਓ ਮਾਈ ਗੌਡ ਹੋ ਜਾਣਾ ਸੀਗਾ। ਦੇਖ ਲਾ ਕਿਤਨੀਆਂ ਉੱਚੀਆਂ ਉੱਚੀਆਂ पहाड़ियां हैं यहाँ पर। बहुत एक साइड पे ऊंची पहाड़ी, नीचे ਡੂੰਘੀ ਖੱਡ और साथ में दरिया, बहुत पानी है। ਮੋੜੇ ਇੱਧਰ ਨੂੰ ਨਾ ਆਈਂ ਕਿਤੇ, ਸਾਲਾ ਹੋਰ ਨਾ ਇਹਨੂੰ ਆ ਜੀ, ਪਾਣੀ ਸਾਲਾ ਦਰਿਆ ਚੋਂ ਬਾਹਰ ਆ ਜਾਵੇ, ਤੂੰ ਪਾਣੀ ਤੋਂ ਪਰੇ ਰਹੀਂ। ਤਾਈਓ ਮਾਮਾ ਹੁਣੀ ਪੁੱਛਿਆ ਸੀਗਾ, ਬੰਦੇ ਨੂੰ ਪਾਣੀ ਦੇ ਲਾਗੇ ਨਾ ਕਰਿਓ। ਜੇ ਤੈਨੂੰ ਪਾਣੀ ਦੇ ਲਾਗੇ ਲੈ ਗਏ ਮਾਮਾ, ਪਾਣੀ ਸਾਰੇ ਬਾਹਰ ਆ ਜਾਣਾ। ਓ ਮਾਈ ਗੌਡ, ਪੂਰੀ ਸ਼ਿਟਮੈਨ ਹੋਈ ਪਈ ਹੈ। ये ऊंची पहाड़ियाँ, ये ਡੂੰਘੀ खड्डे, साथ में पानी, साथ में ਸੁਰੰਗ। ਓ ਮਾਈ ਗੌਡ, ਸ਼ਿਟ ਮੈਨ ਹੋਈ ਪੜੀ ਹੈ ਪੂਰੀ, ਸ਼ਿਟ ਸ਼ਿਟ। ਆਪਾਂ ਇੱਥੇ ਮੰਜੇ ਲਾ ਕੇ ਇੱਥੇ ਰਾਤ ਨੂੰ ਸੌਣਾ ਅੱਜ ਤਾਂ। ਅੱਜ ਪਿੰਡ ਜਾਣਾ।
ਉਧਰੋਂ ਟ੍ਰੇਨ ਆ ਸਿਰ ਤੇ ਚੜ੍ਹ ਜਾਵੇ।
ਟ੍ਰੇਨ ਦੇਖ ਕੇ ਜਾਣੀ।
ਤਿੰਨ ਜਗ੍ਹਾ ਹੈਗੀ ਆ ਬਣੀਆਂ।
ਸਵੇਰ ਨੂੰ ਦੱਸ ਦੇਣਾ 7 ਵਜੇ ਸਾਡੇ ਮੰਜੇ ਚੱਕੇ, ਤੂੰ ਪਹਿਲਾਂ ਨਹੀਂ ਤੁਰਨਾ, ਇੱਥੇ ਰਹਿਣਾ।
ਤਿੰਨ ਜਗ੍ਹਾ ਬਣੀਆਂ ਏ ਰੁਕਣ ਨੂੰ।